ਕਲਦੀਨਾ ਕੋਲ ਇੰਦਾ ਕੋਲ ਕਲਵਿੰਦਰ ਸਿੰਘ ਟੀਚਰ ਆ ਚਾਰ ਸਾਲ ਹੋ ਗਏ ਨੂੰ ਇੱਥੇ ਲੱਗੇ ਨੂੰ ਪਿੰਡ ਵਾਲਿਆਂ ਮੈਨੂੰ ਦੱਸਿਆ ਕਿ ਇਹਨੇ ਕੋਈ 4000 ਤੱਕ ਲੜਕੀ ਰੱਖੀ ਐ ਜਿਹੜੀ ਜਿਹੜੀ ਆਪਣਾ ਇਹ ਸਕੂਲ ਨੂੰ ਖੋਲਦੀ ਐ ਔਰ ਬੱਚਿਆਂ ਨੂੰ ਪੜਾਉਂਦੀ ਐ ਐਹੋ ਜਿਹੇ ਟੀਚਰਾਂ ਦੀ ਮੇਰੇ ਖਾਲੇ ਐਹੋ ਜੇ ਐਜੂਕੇਸ਼ਨ ਤੋਂ ਐਹੋ ਜੇ ਟੀਚਰਾਂ ਦੀ ਲੋੜ ਹੀ ਨਹੀਂ ਸਾਹਮਣੇ ਬੀਪੀਓ ਸਾਹਿਬ ਬੈਠੇ ਇਧਰੋਂ ਬੀਪੀਓ ਸਾਹਿਬ ਤੁਸੀਂ ਵੀ ਅਰੇ ਸਾਹਬ ਤੁਸੀਂ ਆਪ ਚੁੱਪ ਕਰੋ ਚੁੱਪ ਕਰੋ ਆ ਬੀਪੀਓ ਸਾਹਿਬ ਮੇਰੇ ਨਾਲ ਕੇ ਖੜੇ ਨੇ ਬੀਪੀਓ ਸਾਹਿਬ ਨੇ ਇਸ ਟੀਚਰ ਦੇ ਵਿਰੁੱਧ ਲਿਖਿਆ ਅੱਗੇ ਸ਼ਿਕਾਇਤ ਕੀਤੀ ਹੈ ਮੈਂ ਆਪਣੇ ਤੌਰ ਤੇ ਵਿਆਸ ਟੀਚਰ ਦੀ ਸ਼ਿਕਾਇਤ ਕਰਾਂਗਾ ਠੀਕ ਹੈ ਨਾ ਕਿ ਜਿਹੜਾ ਆਪ ਆਪਣੇ ਘਰਾਂ ਚ ਬਹਿ ਕੇ ਕੋ ਤਿੰਨ ਤਿੰਨ ਚਾਰ ਚਾਰ ਯਾਰ ਚ ਪਿੰਡ ਚ ਕੁੜੀਆਂ ਰੱਖ ਕੇ ਬੱਚੀਆਂ ਨੂੰ ਉਹਨਾਂ ਦਾ ਛੋਸ਼ਨ ਵੀ ਕਰਦੇ ਨੇ ਲੋਕ ਤਾਂ ਨਾਲ ਆਪਣੀ ਡਿਊਟੀ ਤੋਂ ਜਿਹੜੀ ਕੁਤਾਈ ਕਰਦੇ ਨੇ ਆਉਣ ਵਾਲੇ ਸਮੇਂ ਚ ਇਹਨੂੰ ਸਜ਼ਾ ਜਿਹੜੀ ਉਹ ਸਰਕਾਰ ਵੱਲੋਂ ਮਿਲਣੀ ਹੈ ਇਹਦੇ ਤੋਂ ਅਗੋਂ ਵੀ ਇੱਕ ਸਭ ਕੁ ਸਿੱਖਣ ਨੂੰ ਮਿਲੇਗਾ ਕਿ ਜਿਹੜੇ ਟੀਚਰ ਆਪਣੀ ਡਿਊਟੀ ਤੋਂ ਕੁਤਾਈ ਕਰਦੇ ਨੇ ਉਹ ਵੀ हट ਜਾਣਗੇ ਆਮ ਆਦੀ ਪਾਰਟੀ ਦੀ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਕਿਸੇ ਨੂੰ ਵੀ ਆਪਣੀ ਬੰਦੀ ਡਿਊਟੀ ਤੋਂ ਗੈਰਹਾਜ ਰਹਿਣਾ ਜਾਂ ਆਪਣੀ ਡਿਊਟੀ ਤੋਂ ਕੁਤਾਈ ਕਰਨੀ ਉਹਦਾ ਖਮਾਜਾ ਉਸ ਮੁਲਾਜ਼ਮ ਨੂੰ ਆਪ ਖੁਦ ਭੁਗਤਣਾ ਪਏਗਾ ਮੈਂ ਇਸ ਪਿੰਡ ਦੀ ਜਿਹੜਾ ਕੰਮ ਹੋਇਆ 14-15 ਲੱਖ ਰੁਪਏ ਇਸ ਪਿੰਡ ਦੀ ਗ੍ਰਾਂਟ ਵੀ ਆਈ ਹੈ ਮੈਂ ਅੱਧੀ ਇਹਦੀ ਵੀ ਇਨਕੁਆਰੀ ਕਰਾਵਾਂਗਾ ਕਿ ਲਗਭਗ 15 ਲੱਖ ਦੀ ਜਿਹੜੀ ਚਾਤਵਾਰੀ ਦੀ ਗ੍ਰਾਂਟ ਹੋਈ ਹੈ ਇਹਦੀ ਚੇਚੇ ਤੌਰ ਤੇ ਜਿਹੜੀ ਇਨਕੁਆਰੀ ਕੀਤੀ ਜਾਏ ਤਾਂ ਜਿਹੜਾ ਵੀ ਇਹਦੇ ਜੇ ਦੋਸ਼ੀ ਪਾਇਆ ਗਿਆ ਉਹਦੇ ਤੋਂ ਸਖਤ ਕਾਰਵਾਈ ਜਿਹੜੀ ਉਹ ਵੀ ਮੈਂ ਕਰਾਂਗਾ ਇਸ ਕਰਕੇ ਮੈਂ ਪਿੰਡ ਵਾਲਿਆਂ ਨੂੰ ਯਕੀਨ ਦਿਵਾ ਕੇ ਚੱਲਿਆ ਕਾ ਤੁਸੀਂ ਬੇਫਿਕਰ ਹੋ ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ ਝੰਮੇਰ ਸਰਕਾਰ ਦਾ ਹੈ ਸਰਕਾਰ ਨੇ ਤੁਹਾਡੇ ਬੱਚਿਆਂ ਦੀ ਐਜੂਕੇਸ਼ਨ ਲਈ ਕੀ ਕਰਨਾ ਹੈ ਕਿਵੇਂ ਇਹਨਾਂ ਦਾ ਸਿੱਖਿਆ ਦਾ ਪੱਤਰ ਉੱਚਾ ਚੱਕਣਾ ਹੈ ਕਿ ਸਰਕਾਰ ਆਪ ਦੇਖੇਗੀ ਔਰ ਇਹੋ ਜਿਹੜੇ ਸਟਾਫ ਮੈਂਬਰ ਨੇ ਜਿਹੜੇ ਟੀਚਰ ਨੇ ਇਹਨਾਂ ਨੂੰ ਜਿਹੜੀ ਸਜ਼ਾ ਉਹ ਵੀ ਸਰਕਾਰ ਦੇਵੇਗੀ ਹੌਸਲਾ ਰੱਖੋ ਮੈਂ ਤੁਹਾਨੂੰ ਅੱਜ ਯਕੀਨ ਦਿਵਾ ਕੇ ਚੱਲਿਆ మే ఫికరో సారా కుష్ కరంగే ਇਸ ਕਰਕੇ ਤੁਹਾਡਾ ਜਿਹੜੇ ਤੁਸੀਂ ਪਿੰਡ ਵਾਲੇ ਆਏ ਹੋ ਦੁਖੀ ਮਨ ਨਾਲ ਆਏ ਹੋ ਕੋਈ ਗੱਲ ਨਹੀਂ ਐਸੇ ਆਓ ਜੇ ਕਿਸੇ ਨੇ ਹੋਰ ਪਿੰਡ ਵਾਲੇ ਨੇ ਕੋਈ ਗੱਲ ਕਰਨੀ ਆ ਆਓ ਜੀ ਤੁਸੀਂ ਦੱਸੋ ਆ ਦੱਸੋ ਜੀ ਦੱਸੋ ਇੱਧਰ ਤੋਂ ਦੱਸੋ ਮਾਈਕ ਤੇ ਕੈਮਰਾ ਲੱਗੇ ਸਾਡੇ ਕੋਲ ਹੈ ਹਾਂ ਜਦੋਂ ਨੇ ਲਾਇ ਲੇ ਇੱਕ ਦਿਨ ਚੱਲੂ ਕਰਵਾ ਲਿਆ ਤੇ ਤੋੜ ਲਿਆ ਤਾਂ ਕარი ਬੰਦੇ ਨੇ ਕੰਮ ਪਤਾ ਹੀ ਨਹੀਂ ਲੱਗੇ ਕੰਮ ਨੇ ਤੇ ਹੁੰਦਾ ਕੰਮ ਜੰਦਾ ਦੇਖ ਲੋ ਇੰਨੀ ਘਟੀਆ ਗੱਲ ਪਿੰਡ ਦਾ ਵਸਨੀਕ ਕਾਣ ਕੇ ਦੱਸ ਗਿਆ ਕੈਮਰੇ ਲਾ ਕੇ ਕਹਿੰਦੇ ਆਪੇ ਹੀ ਤੜਵਾਉਂਦੇ ਨੇ ਕਾ ਪਤਾ ਹੀ ਨਾ ਲੱਗਿਆ ਵੀ ਕਦੋਂ ਕੋਈ ਆਇਆ ਤੇ ਕਦੋਂ ਕੋਈ ਸਕੂਲ ਚੋਂ ਗਿਆ ਐਡੇ ਘਟੀਆ ਕਿਸਮ ਦੇ ਲੋਕ ਜਿਹੜੇ ਇਹਨਾਂ ਨੂੰ ਸਮਾਜਿਕ ਤੇ ਜਗ੍ਹਾ ਪਰਮਾਤਮਾ ਨਾ ਹੀ ਦੇਵੇ ਤੇ ਚੰਗਾ ਇਸ ਕਰਕੇ ਮੈਂ ਤੁਹਾਨੂੰ ਪਿੰਡ ਵਾਲਿਆਂ ਨੂੰ ਜੀਪੀਨ ਦਵਾ ਕੇ ਚੱਲਿਆ ਕਾ ਤੁਸੀਂ ਕੋਈ ਨਹੀਂ ਤੁਹਾਡੇ ਬੱਚੇ ਸਾਡੇ ਬੱਚੇ ਨੇ ਇਹ ਸਰਕਾਰ ਦੇ ਬੱਚੇ ਨੇ ਇਸ ਕਰਕੇ ਤੁਹਾਡੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਦੀ ਜ਼ਿੰਮੇਵਾਰੀ ਆ ਉਹ ਸਰਕਾਰ ਦੀ ਆ ਇਸ ਕਰਕੇ ਆਉਣ ਵਾਲੇ ਸਮੇਂ 'ਚ ਠੀਕ ਕਰਾਂਗੇ ਇਹਨਾਂ ਨੂੰ ਸਾਰਾ ਕੁਝ ਫਿਰ ਵੀ ਮੈਂ ਦੇਖਣ ਡਿਆ ਬੜੇ ਮਜੂਦ ਸੇ ਬੈਠੇ ਨੇ ਪਿੰਡ ਵਾਲੇ ਇਹਨਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਕਿ ਇਹਨਾਂ ਦੇ ਪਿੰਡ 'ਚ ਬੱਚਿਆਂ ਨੂੰ ਕੈਸੀ ਸਿੱਖਿਆ ਮਿਲਦੀ ਹੈ ਕਿ ਮਾਨਣਾ ਜਾਂ ਉਧਰ ਹੀ ਮਾਲਕ ਕਿਵੇਂ ਮਜੂਦ ਸੋਈ ਸੰਜੂਸੀ 'ਚ ਬੈਠੇ ਨੇ ਵਿਚਾਰੇ ਇਸ ਕਰਕੇ ਬੇਸ਼ਕ ਕਰੋ ਇਸੇ ਕਰਕੇ ਮੈਂ ਪਿੰਡਾਂ ਜਾਉਂਦਿਆਂ ਸਾਨੂੰ ਪਤਾ ਲੱਗਿਆ ਕਿ ਕਿਹੜੇ ਪਿੰਡ 'ਚ ਟੀਚਰ ਸਹੀ ਕੰਮ ਕਰਦੇ ਨੇ ਤਾਂ ਕਿਹੜੇ ਪਿੰਡਾਂ 'ਚ ਗਲਤ ਕੰਮ ਕਰਦੇ ਨੇ ਇਸ ਕਰਕੇ ਮੈਂ ਕੋਈ ਹਰ ਪਿੰਡ 'ਚ ਭਾਵੇਂ ਪ੍ਰਾਇਮਰੀ ਸਕੂਲ ਹੋਵੇ ਮਿਡਲ ਹੋਵੇ ਹਾਈ ਹੋਵੇ ਮੈਂ ਟੋਟਲ ਆਪਣੇ ਹਲਕੇ ਦੇ ਸਾਰੇ ਪਿੰਡਾਂ 'ਚ ਜਾ ਕੇ ਵੇਖਣਾ ਔਰ ਜਿੰਨਾ ਚਿਰ ਮੈਂ ਜਾ ਕੇ ਵੇਖਿਆ ਨਾ ਉਹਨਾਂ 'ਚ ਸਮਝ ਨਹੀਂ ਲੱਗਣੀ ਕਿ ਲੋਕ ਕੀ ਕਰਦੇ ਕਦੋਂ ਆਉਂਦੇ ਕਦੋਂ ਜਾਂਦੇ ਕੀ ਕਰਦੇ ਨੇ ਹੁਣ ਇਹਨਾਂ ਨੂੰ ਸਮਝ ਲੱਗ ਜੇ ਕਿ ਇਸ ਕਰਕੇ ਮੈਂ ਤੁਹਾਨੂੰ ਯਕੀਨ ਦਿਵਾ ਕੇ ਚੱਲਾਂ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚਿਆਂ ਦਾ ਕਣਪਤ ਵੇਖੋ ਸੁਨੈਰੀ ਹੋਏਗਾ ਬੇਫਿਕਰ ਹੋ ਧੰਨਵਾਦ ਫਤਿਹ ਬਲਵੰਤਾਂ ਵਾਹੇ ਕੁਛ ਕਰ ਕੱਲ ਦਾ ਮੈਂ ਕੁਛ ਨਹੀਂ